ਇੱਕ ਖੰਡ ਦੀ ਪੂੜੀ, ਇੱਕ ਚਾਹ ਦੀ ਪੂੜੀ।
ਉਹ ਆਜਾ ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ।
ਆਜਾ ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ।
ਕੀ ਹਾਲ ਚਾਲ ਸਾਰਿਆਂ ਦਾ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਅੱਜ ਮੈਂ ਤੁਹਾਨੂੰ ਮਿਲਵਾਉਂਦਾ ਜੀ ਮਲਵਈ ਗਿੱਧੇ ਵਾਲੇ ਵੀਰਾਂ ਨਾਲ। ਆਓ ਆਪਾਂ ਗੱਲਬਾਤ ਕਰਦੇ ਹਾਂ ਜਿਨ੍ਹਾਂ ਨੇ ਆਪਣਾ ਪੰਜਾਬੀ ਸੱਭਿਆਚਾਰ ਸਾਂਭ ਕੇ ਰੱਖਿਆ ਹੋਇਆ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ, ਠੀਕ ਆ ਜੀ।
ਵਧੀਆ ਜੀ, ਠੀਕ ਠਾਕ, ਚੜ੍ਹਦੀ ਕਲਾ ਜੀ।
ਵਧੀਆ ਜੀ, ਵਧੀਆ।
ਫਿਰ ਅੱਜ ਪ੍ਰੋਗਰਾਮ ਲਾਉਣ ਆਏ ਹੋਏ ਆ ਜੀ?
ਹਾਂਜੀ ਹਾਂਜੀ।
ਤੇ ਆਪਣੇ ਮਲਵਈ ਗਿੱਧੇ ਦਾ ਨਾਮ ਕੀ ਹੈ ਜੀ?
ਦੀਪ ਮਲਵਈ ਗਿੱਧਾ, ਪਿੰਡ ਰਾੜਾ ਸਾਹਿਬ, ਜ਼ਿਲ੍ਹਾ ਲੁਧਿਆਣਾ ਜੀ।
ਤੇ ਮੈਂ ਰੁਕ ਗਿਆ ਜੀ, ਰਸਤੇ 'ਚ ਲੰਘਿਆ ਜਾਂਦਾ ਸੀ, ਮੈਂ ਕਿਹਾ ਮਲਵਈ ਗਿੱਧੇ ਵਾਲੇ ਵੀਰਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਪਹਿਰਾਵਾ ਸਾਂਭ ਕੇ ਰੱਖਿਆ ਹੋਇਆ, ਪੰਜਾਬੀ ਬੋਲੀਆਂ ਸਾਂਭ ਕੇ ਰੱਖੀਆਂ ਹੋਈਆਂ।
ਹਾਂਜੀ ਹਾਂਜੀ।
ਤੇ ਨਾਮ ਕੀ ਹੈ ਜੀ ਆਪਣਾ?
ਗੁਰਦੀਪ ਸਿੰਘ ਜੀ।
ਜੇ ਕਿਸੇ ਵੀਰ ਨੇ ਵਿਆਹ ਸ਼ਾਦੀਆਂ ਦੇ ਵਿੱਚ ਤੁਹਾਡੇ ਨਾਲ ਕਨੈਕਟ ਕਰਨਾ ਹੋਵੇ ਤਾਂ ਐਡਰੈਸ ਨੰਬਰ ਦੱਸੋ ਜੀ ਆਪਣਾ।
ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਉਨੱਤੀ ਵੀਹ ਪੰਜ ਇੱਕੀ, ਚੁਰਾਨਵੇਂ ਛੇ ਸੌ ਬਵੰਜਾ ਜ਼ੀਰੋ ਅਠਾਈ ਇਕਿਆਸੀ।
ਓਕੇ ਬਾਈ।
ਰਾੜਾ ਸਾਹਿਬ, ਜ਼ਿਲ੍ਹਾ ਲੁਧਿਆਣਾ, ਪੰਜਾਬ।
ਤੇ ਆ ਬਾਕੀ ਸਾਰੀ ਟੀਮ ਨਾਲ ਗੱਲਬਾਤ ਕਰੀਏ ਜੀ ਫਿਰ ਤੁਹਾਡੀ ਨਾਲ।
ਹਾਂਜੀ ਹਾਂਜੀ।
ਕੀ ਹਾਲ ਚਾਲ?
ਵਧੀਆ ਵੀਰ ਜੀ, ਤੁਸੀਂ ਸੁਣਾਓ?
ਕੀ ਨਾਮ ਆਪਣਾ?
ਨਾਮ ਜਸਪ੍ਰੀਤ ਸਿੰਘ ਹੈ ਜੀ।
ਜਸਪ੍ਰੀਤ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਬੋਲੀਆਂ ਪਾਉਂਦੇ ਨੂੰ?
ਹੋ ਗਏ ਵੀਰੇ ਤਿੰਨ ਸਾਲ ਹੋ ਗਏ, ਮਾਲਕ ਦੀ ਕਿਰਪਾ ਨਾਲ।
ਠੀਕ ਹੈ, ਫਿਰ ਅੱਜ ਸੁਣਾਇਓ ਬੋਲੀਆਂ, ਠੀਕ ਹੈ? ਸੁਣ ਕੇ ਜਾਣੀਆਂ ਨਾ ਬਾਈ ਕੀ ਹਾਲ ਚਾਲ ਹੈ?
ਵੀਰੇ। ਜ਼ਰੂਰ ਜ਼ਰੂਰ। ਵਧੀਆ ਜੀ ਵਧੀਆ, ਐਨ।
ਨਾਮ ਕੀ ਹੈ ਆਪਣਾ?
ਸਚਿਨ ਹੈ ਜੀ।
ਸਚਿਨ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਜੀ ਬੋਲੀਆਂ ਪਾਉਂਦੇ?
ਚਾਰ ਸਾਲ ਹੋ ਗਏ ਜੀ।
ਚਾਰ ਸਾਲ।
ਹਾਂਜੀ।
ਬਹੁਤ ਵਧੀਆ ਵੀ, ਗੁੱਡ ਲੱਕ। ਹਾਂਜੀ ਬਾਈ ਜੀ, ਖੁੰਡੀਆਂ ਮੁੱਛਾਂ ਵਾਲੇ ਬਾਈ ਜੀ, ਕੀ ਹਾਲ ਚਾਲ? ਪਹਿਲਾਂ ਤੁਹਾਡੀ ਮੁੱਛਾਂ ਦੀ ਤਾਰੀਫ ਕਰਨੀ ਬਣਦੀ ਹੈ, ਕੀ ਬਾਤ ਹੈ।
Thank you, ਬਹੁਤ ਬਹੁਤ thank you.
ਤੇ ਸੋਹਣੇ ਪੰਜਾਬ ਦੇ ਗੱਭਰੂ ਇਸ ਸੂਟ ਦੇ ਵਿੱਚ ਬਹੁਤ ਸੋਹਣੇ ਲੱਗਦੇ ਨੇ।
Thank you ਵੀਰੇ, thank you ਬਹੁਤ ਬਹੁਤ।
ਕੀ ਨਾਮ ਹੈ ਵੀਰੇ ਆਪਣਾ?
ਮੇਰਾ ਖਾਨ ਢੋਲੀ ਵੀਰੇ।
ਹਾਂਜੀ। ਤੇ ਕਿੰਨਾ ਟਾਈਮ ਹੋ ਗਿਆ ਜੀ ਬੋਲੀਆਂ ਪਾਉਂਦੇ ਨੂੰ?
ਮੈਨੂੰ ਤਕਰੀਬਨ ਵੀਰੇ ਛੇ ਸੱਤ ਸਾਲ ਹੋ ਗਏ।
ਤੇ ਛੇ ਸੱਤ ਸਾਲ ਹੋ ਗਏ। ਅੱਜ ਫਿਰ ਸੁਣਾਇਓ ਬੋਲੀਆਂ।
ਜ਼ਰੂਰ ਜ਼ਰੂਰ।
ਅੱਜ ਤੁਹਾਡੇ ਵਾਸਤੇ ਸਮਾਂ ਕੱਢ ਕੇ ਰੁਕੇ ਆ।
ਜ਼ਰੂਰ।
ਠੀਕ ਹੈ, ਤੇ ਹਾਂਜੀ ਬਾਈ ਜੀ, ਕੀ ਹਾਲ ਚਾਲ ਆਪਣਾ?
ਬਿਲਕੁਲ।
ਮੇਰਾ ਨਾਮ ਵੀਰੇ ਜਿੰਦਰੀ ਢੋਲੀ।
ਉਧਰ ਨੂੰ ਦੇਖ ਕੇ ਗੱਲ ਕਰੋ ਥੋੜੀ।
ਮੇਰਾ ਨਾਮ ਜਿੰਦਰੀ ਢੋਲੀ ਹੈ ਜੀ।
ਬਾਈ ਢੋਲੀ ਵਾਲੇ ਬਿਨਾ ਕਹਿੰਦੇ ਵਿਆਹ ਸ਼ਾਦੀਆਂ ਦੇ ਵਿੱਚ ਸਵਾਦ ਨਹੀਂ ਆਉਂਦਾ, ਭੰਗੜਾ ਪਾਉਣ ਨੂੰ ਚਿੱਤ ਕਰਦਾ ਹੁੰਦਾ ਕਹਿੰਦੇ ਜਦੋਂ ਢੋਲੀ ਕਹਿੰਦੇ ਢੋਲ ਵਜਾਉਂਦਾ ਹੈ। ਕੀ ਨਾਮ ਹੈ ਜੀ ਆਪਣਾ ਦੁਬਾਰਾ?
ਆਪਣਾ ਜਿੰਦਰੀ ਢੋਲੀ ਹੈ ਜੀ।
ਜਿੰਦਰੀ ਢੋਲੀ। ਕਿੰਨਾ ਟਾਈਮ ਹੋ ਗਿਆ ਜੀ ਢੋਲ ਵਜਾਉਂਦੇ ਨੂੰ?
ਮੈਨੂੰ ਵੀਰੇ ਸੱਤ ਅੱਠ ਸਾਲ ਹੋ ਗਏ।
ਉਹ ਸੱਤ ਅੱਠ ਸਾਲ ਹੋ ਗਏ। ਵਾਹ ਬਈ, ਕਿਆ ਬਾਤ ਹੈ ਜੀ। ਬਾਈ ਤੁਹਾਡੇ ਪਾਏ ਹੋਏ ਕੈਂਠੇ ਬਹੁਤ ਸੋਹਣੇ ਲੱਗਦੇ ਨੇ। ਚਲੋ ਰੰਗੋ ਬੰਨੋ ਰੰਗ ਮੱਚ ਬਾਈ, ਆਪਾਂ ਆਪਣੇ ਦਰਸ਼ਕ ਵੀਰਾਂ ਨੂੰ ਵੀ ਦਿਖਾਈਏ ਹਨਾ। ਪਾਓ ਵੀਰੇ ਬੋਲੀਆਂ, ਸ਼ੁਰੂਆਤ ਕਰੋ। ਲੈ ਵੀ ਚੁੱਕ ਬਈ ਮਾਈਕ, ਮੈਂ ਖੜਦਾ ਸਾਈਡ ਤੇ।
ਹੋ ਪਿੰਡਾਂ ਦੇ ਵਿੱਚ ਲਾਈਟ ਨਹੀਂ ਆਉਂਦੀ, ਪਿੰਡਾਂ ਦੇ ਵਿੱਚ ਪਿੰਡਾਂ ਦੇ ਵਿੱਚ ਲਾਈਟ ਨਹੀਂ ਆਉਂਦੀ,
ਲਾਈਟ ਨਹੀਂ ਆਉਂਦੀ, ਉਹ ਪਿੰਡਾਂ ਦੇ ਵਿੱਚ ਲਾਈਟ ਨਹੀਂ ਆਉਂਦੀ,
ਉਹ ਸ਼ਹਿਰਾਂ ਦੇ ਵਿੱਚ ਪਾਣੀ ਨਹੀਂ ਮੁੰਡੇ ਰਾੜੇ ਦੇ,
ਓ ਯਾਰ ਗੈਰ ਨਾ ਜਾਣੀ ਮੁੰਡੇ ਰਾੜੇ ਦੇ,
ਓ ਯਾਰ ਗੈਰ ਨਾ ਜਾਣੀ ਨਹੀਂ ਮੁੰਡੇ ਰਾੜੇ ਦੇ,
ਓ ਯਾਰ ਗੈਰ ਨਾ ਜਾਣੀ ਨੀ ਮੁੰਡੇ ਰਾੜੇ ਦੇ।
ਓ ਰਾਮਦੇਵ ਦੀਆਂ ਕਰੇ ਦਾਤਣਾ,
ਰਾਮਦੇਵ ਦੀਆਂ ਕਰੇ ਦਾਤਣਾ,
ਓ ਸਾਨੂੰ ਮੂੰਹ ਨਾ ਲਾਵੇਂ ਨੀ ਤੜਕੋ ਧੜਕੀ ਉੱਠ ਬੈਰ ਨੇ,
ਬੱਲੇ ਬੱਲੇ ਬੱਲੇ,
ਓ ਤੜਕੋ ਧੜਕੀ ਉੱਠ ਬੈਰ, ਫੋਨ ਰਾਮਦੇਵ ਨੂੰ ਲਾਵੇਂ ਨੀ ਪੁੱਠੇ ਸਿੱਧੇ ਆਸਣ ਕਰਦੀ,
ਬੱਲੇ ਬੱਲੇ ਬੱਲੇ,
ਓ ਪੁੱਠੇ ਸਿੱਧੇ ਆਸਣ ਕਰਦੀ, ਰੀਸ ਕਰੀ ਨਾ ਜਾਵੇ ਨੀ ਬਿਸਕੁਟ ਬਾਬੇ ਦੇ, ਨਿਰਨੇ ਕਾਲਜੇ ਖਾਵੇਂ ਨੀ
ਬਿਸਕੁਟ ਬਾਬੇ ਦੇ, ਨਿਰਨੇ ਕਾਲਜੇ ਖਾਵੇਂ ਨੀ ਬਿਸਕੁਟ ਬਾਬੇ ਦੇ।
ਨਿਰਨੇ ਕਾਲਜੇ ਖਾਵੇਂ ਨੀ ਬਿਸਕੁਟ ਬਾਬੇ ਦੇ।
ਨਿਰਨੇ ਉਹ ਕੱਦ ਵਧਾਉਣ ਵਾਸਤੇ ਕੁੜੀਏ ਡੇਲੀ ਕਰਦੀ ਜੋਗਾ, ਨੀ ਜੋਗਾ ਜੋਗਾ ਕਰਦੀ ਕੁੜੀਏ।
ਓ ਬੱਲੇ ਬੱਲੇ ਬੱਲੇ,
ਓ ਜੋਗਾ ਜੋਗਾ ਕਰਦੀ ਕੁੜੀਏ, ਜੋਗੇ ਕੇ ਸਾਥ ਕਿਆ ਹੋਗਾ, ਨੀ ਲਮਕ ਲਮਕ ਕੇ ਪੈਪਾਂ ਤੋਂ ਹੈ ਤੂੰ ਤੜਵਾਲੀ ਕੂਣੀ ਕਾ ਤੇਰਾ ਵਧਿਆ ਹੀ ਨੀ।
ਤੂੰ ਬੋਣੀ ਦੀ ਬੋਣੀ ਨੀ ਕਦੇ ਤੇਰਾ ਵਧਿਆ ਨਹੀਂ।
ਓ ਤੂੰ ਬੋਨੀ ਦੀ ਬੋਨੀ ਨੀ ਕਾ ਤੇਰਾ ਵਧਿਆ ਹੀ ਨੀ।
ਓ ਤੂੰ ਬੋਣੀ ਦੀ ਬੋਣੀ ਨੀ ਕਦੇ ਤੇਰਾ ਵਧਿਆ ਨਹੀਂ।
ਤਿੱਖਾ ਤੇਰਾ ਨੱਕ ਨੀ ਕੁੜੀਏ, ਕੋਕਾ ਏ ਨਗਵਾਲਾ, ਨੀ ਗੋਰਾ ਰੰਗ ਮੱਖਣ ਦਾ ਪੇੜਾ,
ਵਾਹ ਬਾਈ ਬੱਲੇ ਬੱਲੇ ਬੱਲੇ।
ਓ ਬੱਲੇ ਬੱਲੇ ਬੱਲੇ,
ਓ ਗੋਰਾ ਰੰਗ ਮੱਖਣ ਦਾ ਪੇੜਾ, ਸੂਟ ਪਾਮਦੀ ਕਾਲਾ, ਨੀ ਸੋਨੇ ਉੱਤੇ ਸੁਹਾਗਾ ਕੁੜੀਏ।
ਬੱਲੇ ਬੱਲੇ ਬੱਲੇ,
ਓ ਸੋਨੇ ਉੱਤੇ ਸੁਹਾਗਾ ਕੁੜੀਏ, ਠੋਡੀ ਤੇ ਤਿਲ ਕਾਲਾ, ਨੀ ਪੜਤਾ ਤਾਰੋ ਨੇ।
ਮੁੰਡਾ ਤਵੀਤਾਂ ਵਾਲਾ ਨੀ ਪੱਟਦਾ ਤਾਰੋ ਨੇ।
ਓ ਮੁੰਡਾ ਤਵੀਤਾਂ ਵਾਲਾ, ਨੀ ਪੜਤਾ ਤਾਰੋ ਨੇ।
ਮੁੰਡਾ ਤਵੀਤਾਂ ਵਾਲਾ ਨੀ ਪੱਟਦਾ ਤਾਰੋ ਨੇ।
ਓ ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਪਊ ਬਥੇਰਾ, ਨੀ ਸਾਰੇ ਪਿੰਡ ਦਾ ਇਕੱਠ ਹੋ ਗਿਆ।
ਓ ਬੱਲੇ ਬੱਲੇ ਬੱਲੇ,
ਓ ਸਾਰੇ ਪਿੰਡ ਦਾ ਇਕੱਠ ਹੋ ਗਿਆ, ਭਰਿਆ ਪਿਆ ਬਨੇਰਾ, ਨੀ ਜੇ ਤੈਨੂੰ ਧੁੱਪ ਲੱਗਦੀ।
ਓ ਲੈ ਲੈ ਚਾਦਰਾ ਮੇਰਾ ਨੀ ਜੇ ਤੈਨੂੰ ਧੁੱਪ ਲੱਗਦੀ।
ਓ ਲੈ ਲੈ ਚਾਦਰਾ ਮੇਰਾ, ਨੀ ਜੇ ਤੈਨੂੰ ਧੁੱਪ ਲੱਗਦੀ।
ਓ ਲੈ ਲੈ ਚਾਦਰਾ ਮੇਰਾ ਜੇ ਤੈਨੂੰ ਧੁੱਪ ਲੱਗਦੀ।
ਓ ਪੁੱਤ ਜੱਟਾਂ ਦਾ ਖੇਤੀ ਕਰਦਾ, ਨੀਲਾ ਫੋੜ ਲਿਆਂਦਾ, ਬਈ ਲੱਗਦਾ ਕਿਧਰੇ ਲਾਲੀ ਯਾਰੀ।
ਓ ਬੱਲੇ ਬੱਲੇ ਬੱਲੇ,
ਓ ਲੱਗਦਾ ਕਿਧਰੇ ਲਾਲੀ ਯਾਰੀ, ਰੋਜ਼ ਖੇਤ ਨੂੰ ਜਾਂਦਾ, ਬਈ ਮਾਪੇ ਕਹਿੰਦੇ ਸੁੱਕ ਗਿਆ ਮੁੰਡਾ।
ਓ ਬੱਲੇ ਬੱਲੇ ਬੱਲੇ,
ਓ ਮਾਪੇ ਕਹਿੰਦੇ ਸੁੱਕ ਗਿਆ ਮੁੰਡਾ, ਜੋ ਮੱਕੀ ਦਾ ਢਾਂਡਾ ਨੀ ਕਾਂਦੇ ਸਿਰ ਜੰਨੀ, ਰੋਜ਼ ਸਵੇਰੇ ਖਾਂਦਾ ਨੀ ਕਾਂਦੇ ਸਿਰ ਜੰਨੀ।
ਖਾਂਦਾ ਨੀ ਕਾਂਦੇ ਸਿਰ ਜੰਨੀ, ਰੋਜ਼ ਸਵੇਰੇ ਖਾਂਦਾ ਨੀ ਕਾਹਦੇ ਸਿਰ ਜਨਨੀ।
ਓ ਪੁੱਤ ਜੱਟਾਂ ਦਾ ਬਨ ਕੇ ਚਾਦਰਾ ਫਿਰਦਾ ਮੁੱਛਾਂ ਚਾੜੀ, ਬਈ ਪੱਚੀਆਂ ਪਿੰਡਾਂ ਨਾਲ ਯਾਰੀ ਉਸ ਦੀ।
ਓ ਬੱਲੇ ਬੱਲੇ ਬੱਲੇ,
ਓ ਪੱਚੀਆਂ ਪਿੰਡਾਂ ਨਾਲ ਯਾਰੀ ਉਸ ਦੀ, ਸਾਰੇ ਉਸ ਦੇ ਆੜੀ, ਬਈ ਖੀਸੇ ਦੇ ਵਿੱਚ ਰੱਖਦਾ ਨਾਗਣੀ।
ਬੱਲੇ ਬੱਲੇ ਬੱਲੇ,
ਓ ਖੀਸੇ ਦੇ ਵਿੱਚ ਰੱਖਦਾ ਨਾਗਣੀ, ਖਾਂਦਾ ਮਾੜੀ ਮਾੜੀ ਪਟਲੀ ਨਗ ਵਰਗੀ, ਐਡਾ ਜੱਟ ਜਗਾੜੀ ਲਈ ਪਟਲੀ ਨਗ ਵਰਗੀ।
ਨਗ ਵਰਗੀ, ਐਡਾ ਜੱਟ ਜਗਾੜੀ ਨੀ ਪਟਲੀ ਨਗ ਵਰਗੀ, ਐਡਾ ਜੱਟ ਜਗਾੜੀ ਨੀ ਪਟਲੀ ਨਗ ਵਰਗੀ।
ਆ ਜਾਓ ਆ ਜਾਓ ਆ ਜਾਓ। ਕਿਆ ਬਾਤ ਹੈ ਬਾਈ, ਕਿਆ ਬਾਤ ਹੈ। ਬਾਈਆਂ ਨੇ ਪੂਰੀ ਮਹਿਫਲ ਬੰਨ ਦਿੱਤੀ ਹੈ। ਬਾਈਆਂ ਦਾ ਤਾਂ ਹੁਣ ਹੋਰ ਬੋਲੀਆਂ ਸੁਣਦੇ ਆ ਵਿਆਹ ਸ਼ਾਦੀਆਂ ਦੀਆਂ। ਬਾਈ ਕਿਆ ਬਾਤ ਹੈ ਜੀ, ਬਹੁਤ ਸੋਹਣੀਆਂ ਬੋਲੀਆਂ ਨੇ ਤੁਹਾਡੀਆਂ। ਇਹ ਤਾਂ ਹੋ ਗਈਆਂ, ਹੁਣ ਆਪਾਂ ਥੋੜੀਆਂ ਜਿਹੀਆਂ ਬੋਲੀਆਂ ਲੈ ਕੇ ਜਾਂਦੇ ਹਾਂ ਹੋਰ ਪਾਸੇ ਨੂੰ ਨਾ।
Thank you ਵੀਰੇ, thank you ਜੀ।
ਵਿਆਹ ਸ਼ਾਦੀਆਂ ਦੇ ਵਿੱਚ ਜਿਵੇਂ ਆਪਾਂ ਕੋਈ ਵਿਆਹ ਸ਼ਾਦੀਆਂ ਦੇ ਵਿੱਚ ਮਾਮਾ ਮੁਮਾ ਰੁੱਸ ਜਾਂਦਾ ਜਾਂ ਫੱਫੜ ਫੁੱਫੜ ਜ਼ਿਆਦਾ ਰੁੱਸਦੇ ਆ ਆਪਣੇ, ਕੋਈ ਹੈਗੀ ਆ ਬੋਲੀ ਉਹਨਾਂ ਤੇ ਵੀ?
ਹਾਂਜੀ ਹਾਂਜੀ, ਬਿਲਕੁਲ ਪਾਵਾਂਗੇ ਜੀ,
ਲੈ ਬਾਈ ਜੀ ਸੁਣਾਓ ਫਿਰ ਉਹਨਾਂ ਤੇ ਬੋਲੀ ਇੱਕ।
ਬਿਲਕੁਲ। ਓਏ ਇੱਧਰ ਵਾਲਾ ਇੱਧਰ ਵਾਲਾ ਵਿੱਚ ਵਾਲੇ ਦੇ ਗੁੱਛੀ,
ਓਏ ਦਰਿਆਲਾ ਉਧਰ ਵਾਲਾ ਵਿੱਚ ਵਾਲੇ ਦੇ ਗੁੱਥੀ।
ਵਿੱਚ ਵਾਲੇ ਦੇ ਗੁੱਜੀ
ਓਏ ਇੱਧਰ ਵਾਲਾ ਇੱਧਰ ਵਾਲਾ ਵਿੱਚ ਵਾਲੇ ਦੇ ਗੁੱਛੀ,
ਓਏ ਦਰਿਆਲਾ ਉਧਰ ਵਾਲਾ ਵਿੱਚ ਵਾਲੇ ਦੇ ਗੁੱਛੀ।
ਮੁੰਡੇ ਦੀ ਮਾਮੀ ਲਾਡਲੀ ਪਕੌੜਿਆਂ ਪਿੱਛੇ ਰੁੱਸੀ।
ਓ ਮੁੰਡੇ ਦੀ ਮਾਮੀ ਲਾਡਲੀ ਪਕੌੜਿਆਂ ਪਿੱਛੇ ਰੁੱਸੀ।
ਮੁੰਡੇ ਦੀ ਮਾਮੀ ਲਾਡਲੀ ਪਕੌੜਿਆਂ ਪਿੱਛੇ ਰੁੱਸੀ। ਬਸ ਵੀਰੇ ਬਹੁਤ।
ਮੁੰਡੇ ਦੀ ਮਾਮੀ ਲਾਡਲੀ ਪਕੌੜਿਆਂ ਪਿੱਛੇ।
ਕੋੜਿਆਂ ਪਿੱਛੇ ਰੁਜੀ। ਹਾਂਜੀ, ਬਾਈਆਂ ਨੇ ਰੰਗ ਮੱਝ ਦਿੱਤਾ ਤੇ ਬੰਨ ਦਿੱਤਾ ਰੰਗ। ਤੇ ਬਾਈ ਬੋਲੀ ਆ ਜਾਵੇ ਹੁਣ ਲਾੜੇ ਤੇ ਬੋਲੀ ਆ ਜੇ, ਠੀਕ ਹੈ, ਵਧੀਆ ਜੀ ਬੋਲੀ ਆ ਜੇ। ਹਾਂਜੀ, ਆ ਵੀਰੇ ਲਵੋ ਸੁਣਦੇ ਹੁਣ ਬੋਲੀਆਂ, ਬਾਈ ਨੇ ਤਾਂ ਬਹੁਤ ਸੁਣਾਤੀਆਂ। ਹਾਂ ਬਾਈ, ਤੂੰ ਸੁਣਾ ਬੋਲੀਆਂ ਲਾੜੇ ਤੇ ਫਿਰ। ਆ ਮੈਂ ਫੜ ਲਾ।
ਉਹ ਸੋਹਣੀ ਸ਼ੇਰਵਾਨੀ ਤੇਰੀ ਪੱਗ ਕੱਢੇ ਜਾਨ ਮੇਰੀ,
ਸੋਹਣੀ ਸ਼ੇਰਵਾਨੀ ਤੇਰੀ ਪੱਗ ਕੱਢੇ ਜਾਨ ਮੇਰੀ,
ਉਹ ਸੋਹਣੀ ਸ਼ੇਰਵਾਨੀ ਤੇਰੀ ਪੱਗ ਕੱਢੇ ਜਾਨ ਮੇਰੀ।
ਓ ਸੋਹਣੀ ਸ਼ੇਰਵਾਨੀ ਤੇਰੀ ਪੱਗ ਕੱਢੇ ਜਾਨ ਮੇਰੀ।
ਉਹ ਟੌਰ ਸਰਵਾਲੇ ਦੀ ਵੀ ਪੂਰੀ ਹੱਥ ਮੁੰਡਿਆ, ਅੱਜ ਲੋਕਾਂ ਦੀਆਂ ਨਜ਼ਰਾਂ ਤੋਂ ਬਚ ਮੁੰਡਿਆ।
ਓਏ ਅੱਜ ਲੋਕਾਂ ਦੀਆਂ ਨਜ਼ਰਾਂ ਤੋਂ ਬਚ ਮੁੰਡਿਆ।
ਓਏ ਅੱਜ ਲੋਕਾਂ ਦੀਆਂ ਨਜ਼ਰਾਂ ਤੋਂ ਬਚ ਮੁੰਡਿਆ।
ਓ ਮੈਂ ਤਾਂ ਤੈਨੂੰ ਲੈਣੇ ਆ ਗਿਆ, ਤੂੰ ਲੱਗ ਬੈਠੀ ਖੂੰਜੇ ਨੀ, ਕੱਲੇ ਭੌਰ ਦਾ ਚਿੱਤ ਨਹੀਂ ਲੱਗਦਾ।
ਓ ਬੱਲੇ ਬੱਲੇ ਬੱਲੇ,
ਓ ਕੱਲੇ ਭੌਰ ਦਾ ਚਿੱਤ ਨਹੀਂ ਲੱਗਦਾ, ਸੁੰਨੀ ਹਵੇਲੀ ਗੂੰਜੇ ਨੀ, ਕਿਹੜਾ ਮੇਰੇ ਭਾਂਡੇ ਮਾਂਜੂ,
ਬੱਲੇ, ਉਹ ਕਿਹੜਾ ਮੇਰੇ ਭਾਂਡੇ ਮਾਂਜੂ, ਕੌਣ ਵਿਹੜੇ ਨੂੰ ਹੁੰਜੇ ਵਿਆਹ ਲੈ ਜਾਊਂਗਾ। ਮੋਤੀ ਬਾਗ ਦੀ ਕੂੰਜੇ ਲੈ ਜਾਊਂਗਾ, ਮੋਤੀ ਬਾਗ ਦੀ ਕੂੰਜੇ ਵਿਆਹ ਲੈ ਜਾਊਂਗਾ
ਗੂੰਜੇ ਵਿਆਹ ਲੈ ਜਾਊਂਗਾ, ਓ ਮੋਤੀ ਬਾਗ ਦੀ ਗੂੰਜੇ ਨੀ ਵਿਆਹ ਲੈ ਜਾਊਂਗਾ।
ਜਾਊਂਗਾ।
ਵਾਹ ਵੀ ਵਾਹ, ਕੀ ਬਾਤ ਹੈ ਜੀ। ਕੋਈ ਮਿਰਚਾਂ ਵਾਲਾ ਜੀ, ਵੀਰ ਜੀ ਨੇ ਕਿਹਾ। ਚਲੋ ਚੱਕੋ ਫਿਰ ਮਿਰਚਾਂ ਵਾਲੀ ਚੱਕ ਲੋ।
ਓ ਬੱਲੇ ਬੱਲੇ ਨੀ ਅੱਜ ਕੋਈ ਵਾਰੋ ਮਿਰਚਾਂ,
ਬੱਲੇ ਬੱਲੇ ਨੀ ਅੱਜ ਕੋਈ ਬਾਹਰੋਂ ਮੇਰੇ ਚਾ,
ਓ ਬੱਲੇ ਬੱਲੇ ਨੀ ਅੱਜ ਕੋਈ ਵਾਰੋ ਮਿਰਚਾਂ।
ਓ ਬੱਲੇ ਬੱਲੇ ਨੀ ਅੱਜ ਕੋਈ ਬਾਹਰੋਂ ਮੇਰੇ ਚਾ,
ਨਾ ਮੇਰੇ ਵੀਰੇ ਨੂੰ ਨਜ਼ਰ ਲੱਗ ਜਾਵੇ ਅੱਜ ਕੋਈ ਵਾਰੋ ਮਿਰਚਾਂ,
ਵੀਰੇ ਨੂੰ ਨਜ਼ਰ ਲੱਗ ਜਾਵੇ ਅੱਜ ਕੋਈ ਬਾਹਰੋਂ ਮੇਰੇ ਚਾ।
ਨਾ ਮੇਰੇ ਵੀਰੇ ਨੂੰ ਨਜ਼ਰ ਲੱਗ ਜਾਵੇ ਅੱਜ ਕੋਈ ਵਾਰੋ ਮਿਰਚਾਂ।
ਓ ਬੱਲੇ ਬੱਲੇ ਕੇ ਕੱਢਣਾ ਰੁਮਾਲ ਦੇ ਗਿਓ,
ਓ ਬੱਲੇ ਬੱਲੇ ਕੇ ਕੱਢ ਮਾਰੂ ਮਾਲ ਦੇ ਗਿਆ,
ਓ ਬੱਲੇ ਬੱਲੇ ਕੇ ਕੱਢਣਾ ਰੁਮਾਲ ਦੇ ਗਿਓ।
ਓ ਬੱਲੇ ਬੱਲੇ ਕੇ ਕੱਢ ਮਾਰੂ ਮਾਲ ਦੇ ਗਿਆ,
ਓਏ ਆਪ ਬਹਿ ਗਿਆ ਵਿਦੇਸ਼ ਵਿੱਚ ਜਾ ਕੇ,
ਕੱਢ ਮਾਰੂ ਮਾਲ ਦੇ ਗਿਆ,
ਓਏ ਆਪ ਰਹਿ ਗਿਆ ਵਿਦੇਸ਼ ਵਿੱਚ ਜਾ ਕੇ।
ਓ ਕੱਢ ਮਾਰੂ ਮਾਲ ਦੇ ਗਿਆ।
ਓ ਬੱਲੇ ਬੱਲੇ ਕੇ ਜਿੰਦਰਾ ਜਗਾਲ ਖਾ ਗਿਆ,
ਬੱਲੇ ਬੱਲੇ ਕੇ ਜਿੰਦਰਾ ਜਗਾਲ ਖਾ ਗਿਆ,
ਓ ਬੱਲੇ ਬੱਲੇ ਕੇ ਜਿੰਦਰਾ ਜਗਾਲ ਖਾ ਗਿਆ।
ਓ ਬੱਲੇ ਬੱਲੇ ਕੇ ਜਿੰਦਰਾ ਜਗਾਲ ਖਾ ਗਿਆ,
ਓ ਚਾਬੀ ਲੈ ਗਿਆ ਦਿਲਾਂ ਦਾ ਜਾਨੀ,
ਓ ਜਿੰਦਰਾ ਜੰਗਾਲ ਖਾ ਗਿਆ,
ਓ ਚਾਬੀ ਲੈ ਗਿਆ ਦਿਲਾਂ ਦਾ ਜਾਨੀ।
ਬਾਈ ਜਿੰਦਰਾ ਜੰਗਾਲ ਖਾ ਗਿਆ। ਹੋ
ਕਿਆ ਬਾਤ ਹੈ ਜੀ, ਰੰਗ ਬੰਨੇ ਪਿਆ ਬਾਈਆਂ ਦੇ।
ਚਾਹ ਦੀ ਪੂੜੀ,
ਇੱਕ ਖੰਡ ਦੀ ਪੁੜੀ, ਇੱਕ ਚਾਹ ਦੀ ਪੁੜੀ,
ਉਹ ਇੱਕ ਖੰਡ ਦੀ ਪੂੜੀ, ਇੱਕ ਚਾਹ ਦੀ ਪੂੜੀ।
ਓ ਇੱਕ ਖੰਡ ਦੀ ਪੁੜੀ, ਇੱਕ ਚਾਹ ਦੀ ਪੁੜੀ।
ਉਹ ਆਜਾ ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ,
ਆ ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ।
ਆ ਦੋਵੇਂ ਨੱਚੀਏ ਨੀ ਚਾਚੇ ਤਾਏ ਦੀ ਕੁੜੀ।
ਆਜਾ ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ। ਓ ਭੈਣਾਂ ਭੈਣਾਂ ਮਿਲੀਆਂ ਫੁੱਲਾਂ ਵਾਂਗੂ ਖਿਲੀਆਂ।
ਉਹ ਭੈਣਾਂ ਭੈਣਾਂ ਮਿਲੀਆਂ ਫੁੱਲਾਂ ਵਾਂਗੂ ਖਿਲੀਆਂ।
ਓ ਭੈਣਾਂ ਭੈਣਾਂ ਮਿਲੀਆਂ ਫੁੱਲਾਂ ਵਾਂਗੂ ਖਿਲੀਆਂ।
ਭੈਣਾਂ ਭੈਣਾਂ ਮਿਲੀਆਂ ਫੁੱਲਾਂ ਵਾਂਗੂ ਖਿਲੀਆਂ।
ਹਾਂਜੀ ਬਾਈ, ਕਿਸੇ ਦਾ ਭਰਾ ਕੈਨੇਡਾ ਜਾਂ ਅਮਰੀਕਾ ਹੁੰਦਾ, ਉਹਨਾਂ ਵਾਸਤੇ ਬੋਲੀ ਹੈਗੀ ਹੈ ਕੋਈ?
ਬਿਲਕੁਲ ਜੀ, ਬਿਲਕੁਲ।
ਬਸ ਗਾ ਦਿਓ ਫਿਰ ਲਾਸਟ ਬੋਲੀ।
ਓ ਬੱਲੇ ਬੱਲੇ ਬੇਬੀ ਰਵੇ ਕੈਨੇਡਾ ਵਾਲਿਆ, ਬੱਲੇ
ਬੱਲੇ ਕੇ ਵੀਰਾ ਵੇ ਕੈਨੇਡਾ ਵਾਲਿਆ,
ਓ ਬੱਲੇ ਬੱਲੇ ਬੇਬੀ ਰਵੇ ਕੈਨੇਡਾ ਵਾਲਿਆ,
ਬੱਲੇ ਬੱਲੇ ਕੇ ਵੀਰਾ ਵੇ ਕੈਨੇਡਾ ਵਾਲਿਆ,
ਓ ਤੇਰੇ ਸਿਰ ਤੇ ਕਰਾਂ ਸਰਦਾਰੀ ਵੀਰਾ ਵੇ, ਓ ਤੇਰੇ ਸਿਰ।
ਕੈਨੇਡਾ ਵਾਲਿਆ ਸਿਰ ਤੇ ਕਰਾਂ ਸਰਦਾਰ, ਉਹ ਵੀਰਾ ਵੇ ਕੈਨੇਡਾ ਵਾਲਿਆ।
ਕਿਆ ਬਾਤ ਹੈ, ਬਾਈਆਂ ਨੇ ਰੰਗ ਬੰਨ ਦਿੱਤੇ। ਮੈਨੂੰ ਤਾਂ ਬਾਈਆਂ ਦੀ ਕਲਾਕਾਰੀ ਬਹੁਤ ਸੋਹਣੀ ਲੱਗੀ, ਬਾਈਆਂ ਦਾ ਪਹਿਰਾਵਾ ਤੇ ਇਹਨਾਂ ਬਾਈਆਂ ਨੇ ਆਪਣਾ ਸੱਭਿਆਚਾਰ ਸਾਂਭ ਕੇ ਰੱਖਿਆ ਹੋਇਆ, ਤੇ ਆਪਾਂ ਨੂੰ ਵੀ ਸੱਭਿਆਚਾਰ ਸਾਂਭਣ ਦੀ ਲੋੜ ਹੈ, ਆਪਣੇ ਪੰਜਾਬ ਨੂੰ ਸਾਂਭਣ ਦੀ ਲੋੜ ਹੈ। ਤੇ ਬਾਈਆਂ ਦਾ ਇੱਕ ਵਾਰੀ ਫੇਰ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਲਈ ਸਮਾਂ ਕੱਢਿਆ। ਤੇ ਦੁਬਾਰਾ ਆਪਣਾ ਜੀ ਐਡਰੈਸ ਫੇਰ ਦੱਸ ਦਿਓ ਇੱਕ ਵਾਰ ਦੁਬਾਰਾ।
ਪਿੰਡ ਸਾਡਾ ਜੀ ਰਾੜਾ ਸਾਹਿਬ ਆ, ਜ਼ਿਲ੍ਹਾ ਲੁਧਿਆਣਾ, ਪੰਜਾਬ। ਨੰਬਰ ਹੈਗਾ ਅਠਾਨਵੇਂ ਸੱਤ ਸੌ ਉਨੱਤੀ ਵੀਹ ਪੰਜ ਇੱਕੀ, ਚੁਰਾਨਵੇਂ ਛੇ ਸੌ ਬਵੰਜਾ ਜ਼ੀਰੋ ਅਠਾਈ ਇਕਿਆਸੀ।
ਮਲਵਈ ਗਿੱਧੇ ਨਾਲ ਕਨੈਕਟ ਕਰਨਾ ਹੋਵੇ ਵਿਆਹ ਸ਼ਾਦੀਆਂ ਦੇ ਵਿੱਚ, ਤੁਸੀਂ ਇਹਨਾਂ ਬਾਈਆਂ ਨਾਲ ਸੰਪਰਕ ਜ਼ਰੂਰ ਕਰ ਸਕਦੇ ਹੋ, ਨੀਚੇ ਸਕਰੀਨ ਤੇ ਨੰਬਰ ਚੱਲ ਰਿਹਾ ਹੈ। ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਦੀਪ ਮਲਵਈ ਗਿੱਧੇ ਦੀਆਂ ਬੋਲੀਆਂ ਨੂੰ ਸੁਣਿਆ, ਖੂਬ ਆਨੰਦ ਲਿਆ ਹੋਣਾ। ਤੇ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਜੇਕਰ ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ ਤੁਸੀਂ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ ਫਿਰ ਆਪਾਂ ਨਵੀਂ ਵੀਡੀਓ ਦੇ ਨਾਲ।